ਚਾਰ ਮਹੀਨੇ ਪਹਿਲੇ ਮਤਲਬ ਕਿ ਮੇਰੀ ਉਹਦੇ ਨਾਲ ਮੁਲਾਕਾਤ ਹੋਈ ਸੀ। ਵੈਸੇ ਛੇ ਸੱਤ ਮਹੀਨੇ ਤੋਂ ਮੈਨੂੰ ਜਾਣਦਾ ਸੀਗਾ, ਇੰਟਰਨੈਟ ਦੇ ਥਰੂ ਇੰਸਟਾਗਰਾਮ 'ਤੇ ਮਿਲਿਆ ਸੀ। ਅਤੇ ਜਦ ਮੇਰੀ ਫਸਟ ਮੀਟਿੰਗ ਹੋਈ, ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ। ਮੈਂ ਕਿਹਾ ਮੈਨੂੰ ਕੁਛ ਟਾਈਮ ਚਾਹੀਦਾ ਵਾ, ਮੈਂ ਹਜੇ ਇੱਕਦਮ ਨਹੀਂ ਮਤਲਬ ਕਰ ਸਕਦੀ ਤੇਰੇ ਨਾਲ, ਮੇਰਾ ਫੈਮਿਲੀ, ਮੇਰੇ ਮਦਰ ਨਹੀਂ ਹੈਗੇ, ਸਿਸਟਰ ਦਾ ਮੇਰਾ ਚਾਰ ਮਹੀਨੇ ਪਹਿਲੇ ਮਤਲਬ ਐਕਸੀਡੈਂਟ ਹੋ ਗਿਆ, ਸਕੋਰਪੀਓ ਗੱਡੀ ਵਾਲਾ ਮਾਰ ਗਿਆ ਸੀ, ਮੈਂ ਇੱਕਦਮ ਡਿਸੀਜ਼ਨ ਨਹੀਂ ਲੈ ਸਕਦੀ। ਕਹਿੰਦਾ ਮੈਂ ਕਰਾਉਣਾ ਤਾਂ ਵਿਆਹ ਹੀ ਕਰਾਉਣਾ। ਸਤਾਈ ਜੂਨ ਨੂੰ ਇਹ ਮੈਨੂੰ ਇੱਥੇ ਬੁਲਾਉਂਦਾ ਸੀ ਸੈਕਟਰ 'ਚ ਕੈਮਰੋਨ ਹੋਟਲ, ਜਿੱਥੇ ਇਹਨੇ ਮੇਰੀ ਇੱਕ ਵੀਡੀਓ ਬਣਾਈ ਸੀ। ਮੈਨੂੰ ਉਸ ਦਾ ਬਾਅਦ 'ਚ ਪਤਾ ਲੱਗਾ ਹੁਣ, ਜਿਹੜੀ ਕਿ ਇਹਨੇ ਵਾਇਰਲ ਕੀਤੀ ਹੋਈ ਆ। ਹੁਣ ਚਾਰ ਮਹੀਨੇ ਮੇਰਾ ਮਤਲਬ ਕਿ ਨੁਕਸਾਨ ਕਰ ਗਿਆ ਫਾਈਨੈਂਸ਼ਲੀ, ਮੈਂਟਲੀ, ਮਤਲਬ ਸਭ ਕੁਛ ਮੈਨੂੰ ਤਬਾਹ ਕਰਕੇ ਹੁਣ ਕਹਿੰਦਾ ਕਿ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ ਤੇਰੇ ਨਾਲ, ਜਿਹੜੇ ਕਿ ਪ੍ਰੂਫ ਵੀ ਮੇਰੇ ਕੋਲ ਨੇ ਸਾਰੇ, ਠੀਕ ਹੈ। ਮੇਰਾ ਮਤਲਬ ਬਾਈ ਦਿਨ ਤੋਂ ਮੈਂ ਧੱਕੇ ਖਾ ਰਹੀ ਹਾਂ ਥਾਣੇ ਵਿੱਚ, ਸਿਟੀ ਥਾਣੇ ਖਰੜ 'ਚ। ਪਹਿਲੇ ਮੈਨੂੰ ਇਹਨਾਂ ਨੇ ਲਿਆਤਾ, ਫਿਰ ਉਹ ਕਹਿੰਦਾ ਕਿ ਮੈਂ ਰਹਿਣਾ ਹੀ ਨਹੀਂ ਹੈਗਾ ਇਹਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਭੈਣ ਆ, ਉਹ ਵੀ ਮੈਨੂੰ ਬਾਅਦ 'ਚੋਂ ਆਫਟਰ ਮੈਰਿਜ ਪਤਾ ਲੱਗਾ ਕਿ ਉਹ ਚਿੱਟੇ ਦੇ ਕੇਸ 'ਚ ਅੰਦਰ ਆ ਮਾਡਲ ਜੇਲ੍ਹ 'ਚ। ਮੈਨੂੰ ਦੱਸਿਆ ਗਿਆ ਸੀ ਕਿ ਮੇਰੀ ਭੈਣ ਆਸਟ੍ਰੇਲੀਆ ਰਹਿੰਦੀ ਆ। ਇਹਦੀ ਮੰਮੀ ਦਾ ਵੀ ਦੂਜਾ ਵਿਆਹ ਹੋਇਆ ਹੋਇਆ, ਠੀਕ ਹੈ। ਜਿਹੜਾ ਮਤਲਬ ਕਿ ਹੁਣ ਦਾ ਇਹਦਾ ਪਿਓ ਆ, ਉਹ ਵੀ ਮੰਮੀ ਇਹਦੀ ਲਿਵਿੰਗ 'ਚ ਰਹਿ ਰਹੀ ਆ, ਕੋਈ ਵਿਆਹ ਵੀ ਤਾਂ ਹੋਇਆ ਨਹੀਂ ਹੈਗਾ। ਭੈਣ ਦਾ ਵੀ ਵਿਆਹ ਹੋ ਕੇ ਡਿਵੋਰਸ ਹੋ ਕੇ ਉਹਨਾਂ ਨੇ ਡੋਮੈਸਟਿਕ ਵਾਲਿਆਂ ਦਾ ਕੇਸ ਪਾ ਕੇ ਮੁੰਡੇ ਤੋਂ ਪੰਤਾਲੀ ਲੱਖ ਰੁਪਏ ਠੱਗਿਆ ਸੀ, ਜਿਹੜੀ ਇਹਦੀ ਭੈਣ ਸ਼ਰੇਆਮ ਭਰਪੂਰ ਇੱਥੇ ਅ, ਵੇਚਦੀ ਸੀ ਹਰ ਇੱਕ ਚੀਜ਼ ਦੀ।
ਤੁਸੀਂ ਬੈਕਗ੍ਰਾਉਂਡ ਕੋਈ ਚੈੱਕ ਨਹੀਂ ਕਰੀ ਉਹਦੀ, ਕੁਛ ਨਹੀਂ ਕੋਈ ਕਰਿਆ, ਸਿੱਧਾ ਹੀ ਜਾ ਕੇ ਤੁਸੀਂ ਉਹਨਾਂ ਨਾਲ ਰਿਲੇਸ਼ਨ ਬਣ ਗਏ।
ਸਰ ਮੈਨੂੰ ਐ- ਮੈਨੂੰ ਇਹ ਦੱਸਦਾ ਸੀਗਾ ਕਿ ਮੈਂ ਇੱਕ ਓਨਰ ਆ ਪਟਿਆਲੇ 'ਚ, ਤਿੰਨ ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। ਇਹਨੇ ਮੈਨੂੰ ਆਇਡੈਂਟੀਫਾਈ ਹੀ ਇੱਦਾਂ ਕੀਤਾ ਸੀ ਆਪਦੇ ਬਾਰੇ।
ਹੁਣ ਜੋ ਕਹਿ ਦੋ ਬਸ ਉਹ ਵੀ
ਤੁਹਾਡੀ ਮੁਲਾਕਾਤ ਕਿਵੇਂ ਹੋਈ?
ਹਾਂਜੀ, ਮੇਰੀ ਸਰ ਇੰਟਰ ਇੰਟਰਨੈਟ ਦੇ ਥਰੂ ਇੰਸਟਾਗਰਾਮ ਤੋਂ ਮਿਲੀ ਆ ਮੈਨੂੰ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਵੈਸੇ ਐਜ਼ ਏ ਸੁਪਰਵਾਈਜ਼ਰ ਹਾਂ।
ਉਹ ਕੀ ਕਰਦਾ?
ਹਾਂਜੀ, ਅਤੇ ਉਹ ਕੁਛ ਨਹੀਂ ਸੀ, ਮੈਨੂੰ ਇਹੀ ਦੱਸਿਆ ਸੀ, ਮੈਨੂੰ ਵੀਡੀਓਜ਼ ਫੋਟੋਜ਼ ਭੇਜਦਾ ਹੁੰਦਾ ਸੀ ਕਿ ਮੈਂ ਗੱਡੀ 'ਤੇ ਇੱਧਰ ਜਾ ਰਿਹਾ, ਉੱਧਰ ਜਾ ਰਿਹਾ ਵਾਂ, ਮੈਂ ਓਨਰ ਹੈਗਾ ਵਾਂ। ਤੁਸੀਂ ਵੀ ਸਰ ਉਹਦੀ ਫੋਟੋ ਦੇਖੋਗੇ, ਜਮਾਂ ਨਹੀਂ ਜੱਜ ਕਰ ਸਕਦੇ ਕਿ ਉਹ ਮੁੰਡਾ ਇੱਕ ਨੰਬਰ ਦਾ ਨਸ਼ੇੜੀ ਆ।
ਨਹੀਂ, ਕਿਸ ਚੀਜ਼ ਦੇ ਓਨਰ?
ਕਹਿੰਦਾ ਮੈਂ
ਤੁਸੀਂ ਕਿਸ ਚੀਜ਼ ਦੇ ਹੋ?
ਸਾਹਮਣੇ ਦੇਖ।
ਮਾਡਲਿੰਗ ਬਾਰੇ।
ਮੈਂ ਤਾਂ ਸਰ, ਹਾਂਜੀ, ਮੈਂ ਕੋਸਮੈਟਿਕ ਲਾਈਨ 'ਚ ਓਨਰ ਹਾਂ, ਉਹ ਸੋਰੀ ਸੁਪਰਵਾਈਜ਼ਰ ਹਾਂ, ਜਿੱਦਾਂ ਫੇਸਿਸ ਕੈਨੇਡਾ ਬ੍ਰੈਂਡ ਹੁੰਦਾ, ਲੈਕਮੀ ਦਾ ਬ੍ਰੈਂਡ ਹੁੰਦਾ, ਮੈਬਲੀਨ ਦਾ, ਕੋਸਮੋਲਾਈਜ਼ਰ।
ਨਹੀਂ, ਹਸਬੈਂਡ ਕੀ ਕਹਿੰਦਾ ਸੀ, ਕਿਸ ਕੀ ਕੰਮ ਕਰਦਾ ਸੀ?
ਉਹ ਕਹਿੰਦਾ ਓਨਰ ਆ ਮੈਂ, ਮਤਲਬ ਜਿਸ ਤਰ੍ਹਾਂ ਅ, ਇੱਥੇ ਹੁੰਦੇ ਆ, ਸੈਂਟਰ 'ਚ ਹੁੰਦੇ ਆ।
ਸਾਹਮਣੇ ਦੇਖ ਕੇ, ਕੋਈ ਨਹੀਂ, ਸਾਹਮਣੇ ਦੇਖ।
ਸਾਹਮਣੇ ਦੇਖ ਕੇ।
ਹਾਂ, ਸੈਂਟਰ 'ਚ ਆਪਾਂ ਹੁੰਦੇ ਆ, ਉੱਦਾਂ ਮੈਂ ਮਤਲਬ ਉੱਥੇ ਬੈਠਦਾ ਵਾਂ, ਮੈਂ ਸਾਰੀ ਡੀਲਿੰਗ ਕਰਦਾ ਵਾਂ, ਜਿੱਦਾਂ ਵੀ ਪੇਮੈਂਟ ਆਉਂਦੀ ਆ ਉਹਨਾਂ ਨੂੰ ਮੈਂ ਰਿਸੀਵਿੰਗ ਕਰਦਾ ਵਾਂ ਇਸ ਲਈ। ਪਰ ਜਦੋਂ ਮੈਨੂੰ ਫਸਟ ਟਾਈਮ ਮਿਲਿਆ, ਮੈਨੂੰ ਥੋੜ੍ਹਾ ਜਿਹਾ ਡਾਊਟ ਹੋਇਆ ਕਿ ਇਹਦੇ ਕੋਲ ਮਤਲਬ ਏਡੇ ਵੱਡੇ ਘਰ ਦਾ ਹੋਣ ਦੇ ਬਾਵਜੂਦ ਵੀ ਉਸ ਕੋਲ ਇੱਕ ਸੈਮਸੰਗ ਦਾ ਫੋਨ ਆ ਛੋਟਾ, ਹੈ ਨਾ। ਉਹਨੂੰ ਤਿੰਨ ਚਾਰ ਬੰਦੇ ਛੱਡਣ ਆਏ ਨੇ, ਮੈਂ ਇਹਨੂੰ ਮਨਾ ਕਰਤਾ। ਇਹ ਮੇਰੇ ਪਿੱਛੇ ਪਿਆ ਰਿਹਾ, ਨਹੀਂ ਤੂੰ ਇੱਕ ਵਾਰ ਆ, ਮੈਂ ਆਪਦੇ ਫੈ ਫੈਮਿਲੀ ਨਾਲ ਗੱਲ ਕੀਤੀ ਹੋਈ ਆ। ਸਤਾਈ ਤਰੀਕ ਨੂੰ ਇਹਨੇ ਮੈਨੂੰ ਕੁਛ ਨਹੀਂ ਦੱਸਿਆ। ਇਹਨੇ ਤਿੰਨ ਦਿਨ ਮੈਨੂੰ ਹੋਟਲ 'ਚ ਬਿਠਾ ਕੇ ਰੱਖਿਆ। ਫਿਰ ਉਸ ਦਿਨ ਅਠਾਈ ਤਰੀਕ ਨੂੰ ਜਦ ਇਹਨੇ ਮੇਰੇ ਨਾਲ ਵਿਆਹ ਕਰਾਉਣਾ ਸੀ, ਠੀਕ ਹੈ, ਕਹਿੰਦਾ ਮੈਨੂੰ ਇੰਨੇ ਪੈਸੇ ਦੇ ਦੇ, ਠੀਕ ਹੈ, ਮੈਂ ਮਤਲਬ ਆਪਦੇ ਘਰਦਿਆਂ ਨਾਲ ਗੱਲ ਕਰਕੇ ਤੇਰੇ ਨਾਲ।
ਜਿਹੜਾ ਵਿਆਹ ਹੋਇਆ ਉਹਦੇ ਵਿੱਚ ਕੌਣ ਸ਼ਾਮਲ ਹੋਏ ਸੀ?
ਹਾਂਜੀ।
ਤੁਹਾਡੇ ਫੈਮਿਲੀ ਚੋਂ ਹੋਇਆ ਸੀ, ਉਹਦੀ ਫੈਮਿਲੀ ਚੋਂ ਆਇਆ ਕੋਈ?
ਨਹੀਂ, ਉਹਦੇ 'ਚ ਉਹਦੇ 'ਚ ਸਰ ਇਹਦਾ ਦੋਸਤ ਸੀ ਰਾਣਾ, ਇਹਦਾ ਕਲਾਸਮੇਟ, ਠੀਕ ਹੈ।
ਹੂੰ।
ਪਹਿਲੇ ਉਹਨੇ ਅਠਾਈ ਨੂੰ ਵਿਆਹ ਕਰਾਉਣਾ ਸੀ।
ਤੁਹਾਡੇ
ਮੇਰੇ ਫੈਮਿਲੀ 'ਚ ਕੋਈ ਨਹੀਂ ਸੀ ਸਰ ਹਜੇ। ਮੈਂ ਦੱਸ ਮਤਲਬ ਕਿ ਹਜੇ ਮੈਂ ਵਿਆਹ ਹੀ ਨਹੀਂ ਕਰਾਉਣਾ ਚਾਹੁੰਦੀ ਸੀ। ਇਹਨੇ ਮੈਨੂੰ ਪ੍ਰੈਸ਼ਰਾਈਜ਼ ਹੀ ਇੰਨਾ ਕਰਤਾ। ਤੁਸੀਂ ਚਾਹੇ ਜਾ ਕੇ ਚੈੱਕ ਵੀ ਕਰ ਸਕਦੇ ਆ, ਤਿੰਨ ਦਿਨ ਦੇ ਅੰਦਰ ਹੀ।
ਹੁਣ ਐਫ I R ਹੋ ਗਈ ਤੁਹਾਡੀ?
ਹਾਂਜੀ ਸਰ, ਐਫ ਆਈ ਆਰ ਹੋ ਗਈ।
ਪੁਲਿਸ ਗ੍ਰਿਫਤਾਰ ਨਹੀਂ ਕਰੀ?
ਨਹੀਂ, ਪ੍ਰੈਸ਼ਰਾਈਜ਼ ਕਿਸ ਤਰੀਕੇ ਦਾ ਕਰਤਾ? ਜੇ ਤੁਹਾਡਾ ਨਹੀਂ ਡਿਸੀਜਨ ਸੀਗਾ, ਫਿਰ ਕਿਵੇਂ ਪ੍ਰੈਸ਼ਰਾਈਜ਼ ਕੀਤਾ?
ਮਤਲਬ ਕਿ ਹਾਂਜੀ, ਮਤਲਬ ਮੈਨੂੰ ਕਹਿੰਦਾ ਸੀ ਕਿ ਮੈਂ ਵਿਆਹ ਹੀ ਕਰਾਉਣਾ, ਮੈਂ ਤੇਰੇ ਨਾਲ ਮਤਲਬ ਰਹਿ ਨਹੀਂ ਸਕਦਾ। ਮੈਂ ਆਪਦੇ ਘਰੇ ਵੀ, ਇਹਨੇ ਘਰੇ ਵੀ ਉਸ ਟਾਈਮ ਮੇਰੀ ਗੱਲ ਕਰਵਾਈ ਆ ਮਦਰ ਨਾਲ। ਉਹ ਕਹਿੰਦੇ ਕਿ ਤੂੰ ਮਹੀਨਾ ਦੋ ਮਹੀਨੇ ਖੜ੍ਹ ਜਾ, ਆਪਾਂ ਕੋਈ ਗੱਲ ਨਹੀਂ, ਕੁੜੀ ਦੇ ਘਰਦਿਆਂ ਨਾਲ ਗੱਲ ਕਰਕੇ। ਕਹਿੰਦਾ ਨਹੀਂ, ਤੂੰ ਮਤਲਬ ਇਸ ਲਾਈਨ 'ਚ ਹੈਗੀ ਆ, ਤੈਨੂੰ ਕੱਲ੍ਹ ਨੂੰ ਕੋਈ ਹੋਰ ਮਿਲ ਜੂਗਾ, ਤੂੰ ਮੈਨੂੰ ਛੱਡ ਦੇਂਗੀ, ਮੈਂ ਤੈਨੂੰ ਛੱਡ ਨਹੀਂ ਸਕਦਾ, ਚਾਹੇ ਤੂੰ ਇੱਕ ਸਾਲ ਬਾਅਦ ਮੇਰੇ ਨਾਲ ਰਹਿਣਾ ਸਟਾਰਟ ਕਰ ਦੇ।
ਤੁਸੀਂ ਪਰਿਵਾਰ ਨਾਲ ਗੱਲ ਕੀਤੀ ਆਪਣੇ?
ਹਾਂਜੀ ਸਰ, ਮੈਂ ਕੀਤੀ ਸੀ। ਮੇਰੀ ਫੈਮਿਲੀ ਵਾਲੇ ਕਹਿੰਦੇ ਕਿ ਅਸੀਂ ਚੰਡੀਗੜ੍ਹ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ, ਉਹ ਪਤਾ ਨਹੀਂ ਨਸ਼ੇ ਨਾ ਕਰਦਾ ਹੋਵੇ, ਇੱਦਾਂ ਨਾ ਕਰਦਾ ਹੋਵੇ। ਮੈਂ ਮੈਨੂੰ ਇਹ ਸੀ ਕਿਉਂਕਿ ਮੇਰੇ ਸਾਹਮਣੇ ਅਜੇ ਤੱਕ ਇਹਨੇ ਲਾਇਆ ਨਹੀਂ ਸੀਗਾ। ਆਫਟਰ ਮੈਰਿਜ ਹੀ ਮੈਨੂੰ ਸਭ ਕੁਝ ਪਤਾ ਲੱਗਾ ਕਿ ਇਹ ਬੰਦਾ ਨਸ਼ੇੜੀ ਸੀ ਜਾਂ ਕੁਝ ਵੀ ਸੀ।
ਕੱਲ੍ਹ ਨੂੰ ਕਹੇ ਵੀ ਆ ਕੇ ਮੈਂ ਵਿਆਹ ਕਰਾਉਣਾ, ਤਿਆਰ ਹੋ ਤੁਸੀਂ?
ਵਿਆਹ ਤਾਂ ਸਰ ਮੇਰਾ ਹੋਇਆ ਹੋਇਆ ਇਹਦੇ ਨਾਲ,
ਤੇ ਹੁਣ ਫਿਰ ਕੀ ਤੁਸੀਂ ਕੰਪਲੇਂਟ ਕੀਤੀ ਆ, ਕੀ ਕਹਿੰਦੀ ਆ ਪੁਲਿਸ ਇਸ ਮਾਮਲੇ ਨੂੰ ਲੈ ਕੇ?
ਲਾਵਾਂ ਨੇ।
F I R ਦਰਜ ਹੋ ਗਈ ਕੀ?
ਸਰ ਕੁਛ ਕੋਈ ਕਾਰਵਾਈ ਨਹੀਂ ਹੋ ਰਹੀ, ਬਿਲਕੁਲ ਨਹੀਂ ਹੋ ਰਹੀ। ਮੈਨੂੰ ਹਰ ਇੱਕ ਪਾਸੋਂ ਪੁਲਿਸ ਨੇ ਬਲੋਕ ਕਰ ਦਿੱਤਾ ਵਾ, ਮੇਰੀ ਗੱਲ ਨਹੀਂ ਸੁਣਦੇ ਪਏ। ਮੈਂ ਹਰ ਕਿਤੇ ਜਾ ਜਾ ਆਈ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਤੁਹਾਨੂੰ ਪੁਲਿਸ ਸਟੇਸ਼ਨ ਜਾਂਦੇ ਹੋ, ਕਹਿੰਦੇ ਘੰਟਾ ਦੋ ਦੋ ਘੰਟੇ ਬਿਠਾਈ ਰੱਖਦੇ ਹੋ।
ਸਰ ਦੋ ਦੋ ਘੰਟੇ ਕੀ, ਮੈਨੂੰ ਬਾਰਾਂ ਬਾਰਾਂ ਵਜੇ ਤੱਕ ਮੇਰੇ ਬਿਆਨ ਲਿਖੇ ਗਏ ਨੇ, ਸੱਤ ਅੱਠ ਵਜੇ ਤੱਕ ਬਿਆਨ ਲਿਖੇ ਗਏ ਨੇ, ਦਸ ਦਸ ਵਜੇ ਤੱਕ ਮੈਨੂੰ ਬਿਠਾਇਆ ਗਿਆ ਵਾ ਤੁਸੀਂ। ਹਾਂਜੀ, ਫਿਰ ਮੈਨੂੰ ਘਰ ਭੇਜ ਕੇ ਮੈਨੂੰ ਫਿਰ ਬੁਲਾਉਂਦੇ ਸੀ ਗਿਆਰਾਂ ਵਜੇ, ਫਿਰ ਮੈਂ ਬਾਰਾਂ ਇੱਕ ਵਜੇ ਘਰ ਜਾਂਦੀ ਸੀਗੀ, ਠੀਕ ਹੈ। ਬਟ ਇਹਨਾਂ ਨੇ ਮੇਰਾ ਹਜੇ ਤੱਕ ਕੁਛ ਵੀ ਨਹੀਂ ਕੀਤਾ ਹੈਗਾ। ਮੈਨੂੰ ਬਾਈ ਦਿਨ ਹੋ ਗਏ, ਤੁਸੀਂ ਰਿਕਾਰਡ ਚੈੱਕ ਕਰਵਾ ਸਕਦੇ ਆ ਸਾਰੇ ਅ, ਥਾਣੇ ਵਾਲਿਆਂ ਦਾ। ਮੈਂ ਦਸ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਉੱਥੇ ਬੈਠੀ ਰਹਿੰਦੀ ਹਾਂ, ਪਰ ਮੇਰਾ ਕੋਈ ਸੁਣਦਾ ਨਹੀਂ ਹੈਗਾ। ਮੈਡਮ ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ, ਹੁਣ ਆਉਂਦੇ ਆ, ਇੱਦਾਂ ਆਉਂਦੇ ਆ, ਠੀਕ ਹੈ। ਇਹਨਾਂ ਪਹਿਲੇ ਐਕਚੁਅਲੀ ਇਹ ਤਿੰਨ ਚਾਰ ਦਿਨ ਲਈ ਆਪ ਹੀ ਕਿਤੇ ਭੱਜ ਗਿਆ। ਮੈਂ ਪੁਲਿਸ 'ਚ ਮਿਸਿੰਗ ਦੀ ਕੰਪਲੇਨ ਦਿੱਤੀ ਸੀਗੀ ਕਿ ਉਹ ਸਰ ਮੈਨੂੰ ਨਹੀਂ ਪਤਾ ਕਿਤੇ ਓਵਰਡੋਜ਼ ਹੋ ਗਏ ਨਾ ਡਿੱਗ ਗਿਆ ਹੋਵੇ ਕੁਛ ਨਾ। ਇਹਨਾਂ ਨੇ ਮੈਨੂੰ ਚਾਰ ਪੰਜ ਦਿਨਾਂ 'ਚ ਲੱਭ ਕੇ ਦੇ ਦਿੱਤਾ। ਬਾਅਦ 'ਚ ਜਦੋਂ ਉਹਨਾਂ ਨੂੰ ਮੈਂ ਆ ਕੇ ਦੱਸਿਆ ਕਿ ਸਰ ਇਹ ਮੈਨੂੰ ਮਾਰਦਾ ਕੁੱਟਦਾ ਪਿਆ, ਇਹਨੂੰ ਫਿਜ਼ੀਕਲ ਹਰੈਸ਼ ਕਰਦਾ ਪਿਆ, ਉਹਨਾਂ ਨੇ ਇਸ ਗੱਲ ਨੂੰ ਵੀ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੇ ਇਹਨਾਂ ਨੂੰ ਇਹਨੂੰ ਮੇਰੇ ਨਾਲ ਤੋਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੈਂ ਸਭ ਕੁਛ ਇਹਨਾਂ ਨੂੰ ਮੈਂ ਦੱਸਿਆ ਕਿ ਮੈਂ ਐਮ ਐਲ ਆਰ ਕਰਵਾਈ ਐਸ ਐਚ ਓ ਜਾ ਕੇ।